ਤੇ ਨੱਕੂ ਦੇ 15 ਦਿਨ ਪਹਿਲਾਂ ਸਿਰ 'ਚ ਸੱਟ ਲੱਗੀ ਤੇ ਵਿੱਚ ਕੀੜੇ ਪੈ ਗਏ।
ਦਰਦ ਬਹੁਤ ਜ਼ਿਆਦਾ।
ਬਸ ਹੋ ਗਿਆ, ਹੋ ਗਿਆ ਸਾਫ਼, ਹੋ ਗਿਆ ਸਾਫ਼, ਹੋ ਗਿਆ। ਬਸ ਤੈਨੂੰ ਪਤਾ ਨਹੀਂ ਲੱਗਣਾ ਹੁਣ। ਹੋ ਗਿਆ ਕੰਮ ਜਿਹੜਾ ਹੋਣਾ ਸੀ ਨੱਕੂ, ਹੁਣ ਤਾਂ ਹੋ ਗਿਆ।
ਡਾਕਟਰ ਹੱਥ ਹੀ ਨਹੀਂ ਪਾਇਆ, ਆਂਦੇ ਨਹੀਂ ਹੱਥ ਪਾਉਣਾ ਨਹੀਂ, ਇਹਨੂੰ ਹਸਪਤਾਲ ਲੈ ਜਾ, ਇਹ ਡਾਕਟਰਾਂ ਵਾਲਾ ਕੰਮ ਨਹੀਂ ਹੈਗਾ।
ਯਾਰ ਸ਼ਰਮ ਕਰੋ ਯਾਰ ਬਾਈ, ਡਾਕਟਰ ਸ਼ਰਮ ਕਰੋ ਯਾਰ ਬਾਈ, ਐ ਨਾ ਕਰੋ ਯਾਰ। ਤੁਸੀਂ ਡਾਕਟਰ ਕਾਹਦੇ ਲਈ ਬਣੇ ਫਿਰ, ਜਾਂ ਡਾਕਟਰ ਨਾ ਕਹਾਓ। ਆਹ ਕਿੰਨੇ ਡਾਕਟਰਾਂ ਕੋਲੇ ਗਈ ਮਾਂ ਆਪਦੇ ਪੁੱਤ ਨੂੰ ਲੈ ਕੇ?
ਕਿਉਂ ਡਾਕਟਰਾਂ ਕੋਲ ਗਈ?
ਚੌਂ ਕੋਲੇ ਲੈ।
ਕਿਉਂ ਕਿਸੇ ਨੇ ਹੱਥ ਆਂਦੇ ਹਸਪਤਾਲ ਆ ਜਾਈ, ਨਹੀਂ ਹੱਥ ਪਾਉਂਦੇ।
ਦੇਖੋ ਸਿਰ 'ਚ ਐਡੇ ਐਡੇ ਕੀੜੇ ਆ ਬਾਈ।
ਬੀਬੀ ਵੇਖ ਜ਼ਖਮ, ਮੇਰੇ ਕੋਲ ਵੇਖਿਆ ਨਾ ਜਾਣਾ, ਮੈਂ ਭੱਜ ਜਾਣਾ। ਜਦੋਂ ਇਹਨੇ ਮੇਰਾ ਆਖਣਾ ਬੀਬੀ ਵੇਖ ਕੀੜੇ ਵੇਖ ਜ਼ਖਮ, ਮੈਂ ਭੱਜ ਜਾਣਾ ਭਾਜੀ, ਮੇਰੇ ਕੋਲ ਵੇਖਿਆ ਨਾ ਜਾਣਾ।
ਮਾਰਿਆ ਮੈਨੂੰ ਨੇ ਮਾਰਨ ਵਾਸਤੇ, ਪਰ ਮੈਨੂੰ ਪਰਮੇਸ਼ਰ ਬਚਾ ਲਿਆ।
ਕਿਸੇ ਲਾਗਾ ਨਹੀਂ ਕੀਤਾ, ਕਿਸੇ ਲਾਗਾ ਨਹੀਂ ਕੀਤਾ ਭੈਣ ਭਰਾ ਨੇ। ਡਾਕਟਰਾਂ ਤੁਹਾਡੀ ਦੱਸ ਪਾਈ ਤੇ ਉਹਨਾਂ ਨੇ ਘੱਲਿਆ ਤੁਹਾਡੇ ਕੋਲ ਸਾਨੂੰ ਤੇ ਤੁਸੀਂ ਉੱਥੇ ਲੈ ਜਾਓ, ਠੀਕ ਕਰ ਦੇ।
ਨਹੀਂ, ਜਿੰਨਾ ਜੀ ਤੋਂ ਵੱਜੀ ਆ ਉਹਨੇ ਵੀ ਨਹੀਂ ਮਦਦ ਕੀਤੀ ਫਿਰ।
ਕਿਸੇ ਵੀ ਨਹੀਂ ਕੀਤੀ ਭਾਈ। ਤੇ ਮੈਂ ਡਰੀ,
ਜੇ ਇਹ ਵੀਰਾ 2-4 ਦਿਨ ਹੋਰ ਲੇਟ ਹੋ ਜਾਂਦਾ ਨਾ,
ਕੰਮ ਖਰਾਬ ਹੋ ਜਾਣਾ ਭਾਜੀ।
ਪ੍ਰੋਬਲਮ ਬਹੁਤ ਵੱਧ ਗਈ ਸੀ ਵੀਰੇ। ਸਿੱਧਿਆਂ ਨੂੰ ਤੇ ਸਾਊਆਂ ਨੂੰ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਭਾਈ। ਮੈਂ ਤੇਰੇ ਘਰ ਵਾਲਾ ਉਹ ਹੈ ਨਹੀਂਗਾ।
3 ਸਾਲ।
Waheguru ji ਦਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਵੱਲੇ ਤੋਂ ਬੇਨਤੀ ਕੀਤੀ ਜਾਂਦੀ ਆ, ਇਹ ਜੋ ਇਸ ਵੀਰ ਦਾ ਆਪਣਾ ਇਹ ਸੱਟ ਲੱਗ ਗਈ ਸੀ ਵੀਰ ਨੂੰ, ਤੇ ਵੀਰ ਨੇ ਆਪਣਾ ਆਪਰੇਸ਼ਨ ਕਰਾਉਣਾ ਸੀ, ਜੇ ਕਿਸੇ ਕਾਰਨ ਆਪਣਾ ਆਪਰੇਸ਼ਨ ਨਹੀਂ ਕਰਾਇਆ ਜਾਣ ਡਿਆ, ਤੇ ਇਹ ਵੀਰ ਦੇ ਆਪਣਾ ਕਿਹਦਾ ਨਾਂ ਆ, ਸੱਟ ਲੱਗਣ ਕਾਰਨ ਵੀ ਕਿਸੇ ਸਿਰ ਦੇ ਵਿੱਚ ਕੀੜੇ ਪੈ ਗਏ ਆ। ਤੇ ਜੋ ਵੀਰ ਦੇ ਘਰ ਦੇ ਹਾਲਾਤ ਵੇਖੋ ਕਿੱਦਾਂ ਘਰ ਦੇ ਹਾਲਾਤ ਆ। ਤੇ ਹਸਪੀਟਲ ਵੀ ਗਿਆ ਸੀ ਵੀਰ ਪਤਾ ਕਰਨ, ਉੱਥੇ ਉਹਨਾਂ ਨੇ ਕਿਹਾ ਵੀ 30-40 ਹਜ਼ਾਰ ਰੁਪਈਆ ਲੱਗਣਾ ਆ ਵੀ ਆਪਣਾ ਆਪਰੇਸ਼ਨ ਕਰਾਉਣ ਦਾ। ਤੇ ਆਹ ਵੀਰ ਦੇ ਸਿਰ ਦੇ ਹਾਲਾਤ ਵੇਖੋ, ਇਹ ਇਕੱਲੀ ਮਾਂ ਰਹਿੰਦੀ ਘਰੇ, ਤੇ ਸਾਰੇ ਵੀਰ ਇਹ ਵੀ ਆਪਣਾ ਵੀਰ ਦਾ ਇਲਾਜ ਕੀਤਾ ਜਾਵੇ। ਤੇ ਆਹ ਵੀਰ ਦੇ ਘਰ ਦੇ ਹਾਲਾਤ ਦੇਖ ਲਓ। ਤੇ ਬਾਕੀ ਮੈਂ ਇਹੋ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਵੀ ਇਹ ਵੀਰ ਦਾ ਇਲਾਜ ਕੀਤਾ ਜਾਵੇ।
ਨੱਕੂ ਆ ਬਾਈ ਦਾ ਨਾਂ ਜੀ, ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ, ਬੱਲਾਂ ਤੋਂ ਆਇਆ। ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ, ਅੰਮ੍ਰਿਤਸਰ ਸਾਹਿਬ ਦੇ ਵਿੱਚ, ਸ਼ਹਿਰ ਦੇ ਵਿੱਚ ਪੈਂਦਾ ਪਿੰਡ ਬੱਲਾਂ। ਤੇ ਨੱਕੂ ਦਿਹਾੜੀ ਦਾ ਕੰਮ ਕਰਦਾ, ਦਿਹਾੜੀ ਜੋਤੇ ਦਾ ਕੰਮ ਕਰਦਾ ਵਿਚਾਰਾ। ਤੇ ਨੱਕੂ ਦੇ 15 ਦਿਨ ਪਹਿਲਾਂ ਸਿਰ 'ਚ ਸੱਟ ਲੱਗੀ ਤੇ ਵਿੱਚ ਕੀੜੇ ਪੈ ਗਏ। ਪਲੱਕਰ ਦਿਓ ਕਾਕਾ। ਦੇਖੋ ਸਿਰ 'ਚ ਐਡੇ ਐਡੇ ਕੀੜੇ ਆ ਬਾਈ ਦੇ।
ਇਹ ਮਜ਼ਦੂਰ ਦਾ ਸਿਰ ਅੰਦਰੋਂ ਐਡਾ ਹੋਲ ਕਰਤਾ ਸਿਰ ਦੇ ਵਿੱਚ ਕੀੜਿਆਂ ਨੇ, ਬਸ ਤੈਨੂੰ ਪਤਾ ਨਹੀਂ ਲੱਗਣਾ। ਹੁਣ ਹੋ ਗਿਆ ਕੰਮ ਜਿਹੜਾ ਹੋਣਾ ਸੀ ਨੱਕੂ, ਹੁਣ ਤਾਂ ਹੋ ਗਿਆ ਜਮਾਂ ਹੀ। ਆਰਾਮ ਨਾਲ ਕਰਾਂਗੇ, ਜੇ ਤੈਨੂੰ ਦਰਦ ਹੋਊਗਾ ਦੱਸ ਦੀ। ਹਾਂ, ਬਸ ਅਸੀਂ ਆਰਾਮ ਨਾਲ ਗੱਲ ਕਰਾਂਗੇ, ਕੋਈ ਨਾ। ਤੂੰ ਭਰਾ ਵਾ ਸਾਡਾ, ਅਸੀਂ ਤੇਰੇ ਦਰਦ ਲਾਉਣ ਵਾਸਤੇ ਥੋੜ੍ਹੀ ਇੱਥੇ ਸੱਦਿਆ ਤੈਨੂੰ।
ਉਹ ਇਲਾਜ ਕਰਾਉਣ ਏਡੀ ਦੂਰ ਆਏ ਆ।
ਆਪਾਂ ਤਕਲੀਫ ਦੂਰ ਕਰਨੀ ਆ ਵੀਰੇ, ਠੀਕ ਹੈ ਨਾ?
ਹੁਣ ਕਦੇ ਕਦੇ ਤੇਰੀ ਜਾਨ ਖਲਾਸੀ ਹੋਊ।
ਮਾਰਿਆ ਮੈਨੂੰ ਨੇ ਮਾਰਨ ਵਾਸਤੇ, ਪਰ ਮੈਨੂੰ ਪਰਮੇਸ਼ਰ ਬਚਾਏ।
ਭਾਜੀ, ਕਿਸੇ ਲਾਗਾ ਨਹੀਂ ਕੀਤਾ, ਕਿਸੇ ਲਾਗਾ ਨਹੀਂ ਕੀਤਾ ਭੈਣ ਭਰਾ ਨੇ। ਡਾਕਟਰਾਂ ਤੁਹਾਡੀ ਦੱਸ ਪਾਈ ਤਾਂ ਉਹਨਾਂ ਨੇ ਘੱਲਿਆ ਤੁਹਾਡੇ ਕੋਲ ਸਾਨੂੰ ਕਿ ਤੁਸੀਂ ਉੱਥੇ ਲੈ ਜਾਓ, ਠੀਕ ਕਰਕੇ।
ਨਹੀਂ, ਜਿੰਨਾ ਜੀ ਤੋਂ ਵੱਜੀ ਆ ਉਹਨੇ ਵੀ ਨਹੀਂ ਮਦਦ ਕੀਤੀ ਫਿਰ?
ਕਿਸੇ ਵੀ ਨਹੀਂ ਕੀਤੀ ਮਾਈ।
ਮਾਮੇ ਦੇ ਪੁੱਤ ਨੇ?
ਕਿਸੇ ਮਾਈਤ ਨਹੀਂ, ਨਹੀਂ, ਕਿਸੇ ਨੇ ਮਾਈਤ ਨਹੀਂ ਕੀਤੀ ਭਾਜੀ।
ਮਲਕੀਤ ਤੇ ਸਾਜਨ ਦਾ ਬਹੁਤ ਬਹੁਤ ਧੰਨਵਾਦ ਆ ਵੀਰ ਤੁਹਾਡਾ,
ਹਾਂਜੀ, ਉਹ ਮੁੰਡਾ ਬਾਹਰੋਂ ਆਇਆ ਵਾ,
ਜਿਹੜਾ ਤੁਸੀਂ ਇਸ ਗਰੀਬਣੀ ਦੇ ਪੁੱਤ ਨੂੰ ਇੱਥੇ ਭੇਜਤਾ।
ਘੱਲ ਦਿੱਤਾ ਭੇਜਤਾ। ਮੈਂ ਤਾਂ ਭਾਜੀ ਰੋਂਦੀ ਫਿਰਦੀ ਆ।
ਇਹ ਵਿਚਾਰਾ
ਆਦਮੀ ਮੇਰਾ ਵੀ ਭਾਜੀ ਇਸ ਤਰ੍ਹਾਂ ਹੀ ਮਰ ਗਿਆ, ਦਾੜ ਪਟਾਈ ਤੇ ਕੈਂਸਰ ਹੋ ਗਈ, 30 ਸਾਲ ਹੋ ਗਏ ਮਰੇ ਨੂੰ।
ਬਾਈ, ਜੇ ਇਹ ਵੀਰਾ 2-4 ਦਿਨ ਹੋਰ ਲੇਟ ਹੋ ਜਾਂਦਾ ਨਾ,
ਤੇ ਮੈਂ ਡਰੀ ਆ, ਕੰਮ ਖਰਾਬ ਹੋ ਜਾਣੇ ਭਾਜੀ। ਮੈਨੂੰ ਉਹਨਾਂ ਡਾਕਟਰਾਂ ਦੱਸਿਆ, ਮੈਂ ਉਹਨਾਂ ਦਾ ਭਾਜੀ ਪਿੱਛਾ ਨਹੀਂ ਛੱਡਿਆ।
ਪ੍ਰੋਬਲਮ ਬਹੁਤ ਵੱਧ ਗਈ ਸੀ ਵੀਰੇ।
2-3 ਦਿਨ ਹੋ ਗਏ, ਮੈਂ ਚਾਰ ਚਾਰ ਗੇੜੇ ਜਾਂਦੀ ਹਾਂ।
ਦੇਖੋ ਜੀ ਕਿਵੇਂ ਵੀਰੇ ਦੇ ਨੱਕੂ ਦੇ ਨਾ ਸਿਰ ਚੋਂ ਕੀੜੇ ਨਿਕਲ ਜਾਂਦੇ ਸਿਰ ਚੋਂ। ਵਾਹ ਰੱਬਾ, ਗਰੀਬਣੀ ਮਾਂ ਵਿਚਾਰੀ। ਛੱਡ ਦੇ ਮਾੜਾ, ਨੀਵਾਂ ਕਰ ਦੇ ਸਿਰ ਥੱਲੇ ਨੂੰ, ਮੂੰਹ ਨੂੰ ਨੀਵਾਂ ਕਰ ਲਾ ਵੀਰੇ। ਹਾਂ, ਬਸ ਇੱਥੇ ਕਰ ਲਾ। ਗਰੀਬਣੀ ਮਾਂ ਵਿਚਾਰੀ ਬੜੀ ਆਸ ਤੇ ਉਮੀਦ ਨਾਲ ਆਪਣਾ ਪੁੱਤ ਨੱਕੂ, ਜਿਹੜਾ ਸਾਧ ਬੰਦਾ, ਸਿੱਧਾ ਬੰਦਾ, ਦਿਮਾਗੀ ਥੋੜਾ ਜਿਹਾ ਸਾਫ ਆ ਦਿਲ ਦਾ। ਮਾੜੀ ਜਿਹੀ ਘਰ 'ਚ ਲੜਾਈ ਹੋ ਗਈ ਤਾਂ ਮਾਮੇ ਦੇ ਮੁੰਡੇ ਨਾਲ ਸੱਟ ਲੱਗ ਗਈ ਉਹ ਤੋਂ, ਮਤਲਬ ਦੇਖੋ ਦੱਸ ਨਹੀਂ ਰਿਹਾ ਸਾਨੂੰ ਵੀ ਆ ਕੇ ਵੀ ਲੜਾਈ ਹੋ ਗਈ। ਇਹਨੂੰ ਐ ਸੀ ਵੀ ਉੱਥੇ ਹਸਪਤਾਲ ਜਾ ਕੇ ਵੀ ਐਂ ਦੱਸਿਆ ਮੇਰੇ ਸੱਟ ਲੱਗ ਗਈ, ਮੈਂ ਡਿੱਗ ਪਿਆ ਖਾਧੀ ਪੀਤੀ 'ਚ। ਇਹਨੂੰ ਐ ਸੀ ਵੀ ਕਿਤੇ ਫਿਰ ਉਹ ਬਿਆਨ ਲੈਣਗੇ, ਪੁਲਿਸ ਪਰਚਾ ਦਰਜ ਕਰੂਗੀ, ਕਹੂਗੀ ਵੀ ਚੱਲ ਮੇਰਾ ਮਾਮੇ ਦਾ ਪੁੱਤ ਆ, ਵੀ ਮੈਂ ਥਾਣੇ ਕਚਹਿਰੀਆਂ 'ਚ ਨਹੀਂ ਪੈਣਾ। ਤੇ ਇੰਨਾ ਸਿੱਧਾ ਤੇ ਸਾਊ ਆ, ਪਰ ਸਿੱਧਿਆਂ ਨੂੰ ਤੇ ਸਾਊਆਂ ਨੂੰ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਭਾਈ ਕੌਣ ਟਿਕਣ ਦਿੰਦਾ। ਨੱਕੂ ਦੇ ਨਾਲ ਇੱਕ ਬੰਦਾ ਹੋਰ ਦਰਬਾਰ ਸਾਹਿਬ ਤੋਂ ਲੈ ਕੇ ਆਏ ਸੀ ਵੀਰ, ਉਹਨੂੰ ਪਹਿਲਾਂ ਚੱਕ ਕੇ ਗੱਡੀ 'ਚ ਪਾ ਲਿਆ ਸੀ ਪ੍ਰਿੰਸ ਉਹਨਾਂ ਨੇ, ਨੱਕੂ ਨੂੰ ਬਾਅਦ 'ਚ ਬੱਲਾਂ ਤੋਂ ਬਿਠਾਇਆ ਨਾਲ। ਤੇ ਨੱਕੂ ਉਹਦੇ ਕੋਲ ਹੀ ਬੈਠਾ ਸੀ ਪਿੱਛੇ ਗੱਡੀ ਦੇ ਵਿੱਚ।
ਤੇ ਉਹਦੀਆਂ ਲੱਤਾਂ 'ਚ ਕੀੜੇ ਪਏ ਸੀ, ਪਿਸ਼ਾਬ ਵਾਲੀ ਥਾਂ ਤੇ ਕੀੜੇ ਪਏ ਸੀ, ਉੱਪਰ ਨੂੰ ਕਰਕੇ ਲੈ ਤੇ ਹੈਂ ਤੁਹਾਡੇ ਸਾਹਮਣੇ ਮਰ ਗਿਆ।
ਸਾਡੇ ਹੁੰਦਿਆਂ ਮਰਿਆ ਭਾਈ, ਸਾਡੇ ਹੁੰਦਿਆਂ ਮਰਿਆ। ਹਾਂਜੀ, ਪਾਣੀ ਮੂੰਹ 'ਚ ਪਾਇਆ ਤੁਸੀਂ ਜਿੰਦਾ।
ਜਿਉਂਦਾ ਸੀ ਉਦੋਂ?
ਹਾਂਜੀ।
ਦੇਖੋ, ਪਾਣੀ ਜਦੋਂ ਮੂੰਹ 'ਚ ਪਾਇਆ, ਨੱਕੂ ਕਹਿੰਦਾ ਜਿਉਂਦਾ ਸੀ, ਨੱਕੂ ਦੀਆਂ ਅੱਖਾਂ ਦੇ ਸਾਹਮਣੇ ਹੀ ਉਹ ਤੜਫ ਤੜਫ ਕੇ ਮਰ ਗਿਆ। ਉਹ ਕੀੜਿਆਂ ਤੋਂ ਖਾਧਾ ਗਿਆ ਵਿਚਾਰਾ।
ਕੀੜੇ ਨੂੰ ਬੜਾ ਬੜਾ ਖਾਂਦਾ ਹੈ।
ਬੋਲਦਾ ਸੀ ਰਾਹ 'ਚ ਜਦੋਂ ਆਇਆ ਤੁਹਾਡੇ ਨਾਲ? ਜਦੋਂ ਬਿਠਾਇਆ ਸੀ ਨੱਕੂ, ਉਦੋਂ ਬੋਲਦਾ ਸੀ?
ਨਹੀਂ ਬੋਲਦਾ ਨਹੀਂ, ਸਾਹ ਲੈਂਦਾ।
ਜਿਵੇਂ ਤੁਸੀਂ ਦੇਖਿਆ, ਹਰਨੇਕ ਸਿੰਘ ਨੱਕੂ ਮਜ਼ਦੂਰ ਦਿਹਾੜੀਦਾਰ ਬੰਦਾ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਸਾਡੇ ਸੁਪਨਿਆਂ ਦੇ ਘਰ ਪਹੁੰਚਿਆ। ਪ੍ਰਿੰਸ ਵੀਰ ਹੁਣੀ ਲੈ ਕੇ ਆਏ ਨੇ। ਧੰਨਵਾਦ ਆ ਡਾਕਟਰ ਸਾਜਨ ਉਹਨਾਂ ਦਾ, ਜਿਨ੍ਹਾਂ ਨੇ ਮਾਤਾ ਇਹਨਾਂ ਦੇ ਗਵਾਂਢੀ ਸੀ ਨੱਕੂ ਦੇ, ਜਿਨ੍ਹਾਂ ਨੇ ਇਹਨਾਂ ਨੂੰ ਇਸ ਰਾਹ ਪਾਇਆ। ਉਹਨਾਂ ਨੇ ਸਾਨੂੰ ਵੀਡੀਓ ਭੇਜੀ ਬਣਾ ਕੇ, ਇਹਨਾਂ ਦੇ ਘਰ ਦੇ ਹਾਲਾਤ ਦਿਖਾਏ ਤੇ ਫਿਰ ਸਾਡੀ ਟੀਮ ਦੇ ਮੈਂਬਰ ਪ੍ਰਿੰਸ ਉਹਨਾਂ ਨੇ ਅੱਜ ਆਉਣਾ ਸੀ, ਉਹ ਵਕਤ ਦੇ ਮਾਰੇ ਹੋਏ ਇੱਕ ਹੋਰ ਵੀਰ ਨੂੰ ਲੈ ਕੇ, ਨਿਤਿਨ ਨੂੰ, ਉਹਦੀ ਵਿਚਾਰੇ ਦੀ ਰਸਤੇ 'ਚ ਹੀ ਮੌਤ ਹੋ ਗਈ ਨੱਕੂ ਦੇ ਸਾਹਮਣੇ ਹੱਥਾਂ 'ਚ, ਵੀ ਉਹਦੇ ਕੋਲ ਹੀ ਬੈਠਾ ਸੀ। ਪਰ ਮਾਂ ਦਾ ਪੁੱਤ ਠੀਕ ਆ, ਸਿਰ 'ਚੋਂ ਕੀੜੇ ਨਿਕਲ ਗਏ ਆ।
ਪਾਣੀ ਵੀ ਪਿਆ ਇਹਨੇ ਉਹਨੂੰ।
ਅੱਛਾ ਜੀ।
ਇਹਨੇ ਪਾਣੀ ਵੀ ਪਿਆ ਜਦੋਂ ਤੜਫਦਾ ਸੀ।
ਆਖਰੀ ਪਾਣੀ ਤੜਫਦੇ ਤੋਂ ਨੂੰ ਇਹਨੇ ਪਿਆਇਆ। ਦੇਖੋ ਕਿੱਦਾਂ ਕਿਸਮਤ, ਉਹਦਾ ਫੋਨ ਕੀਤਾ, ਵੀਡੀਓ ਕਿਸੇ ਹੋਰ ਨੇ ਬਣਾ ਕੇ ਭੇਜੀ, ਇਹਦੇ ਬਾਰੇ ਕਿਸੇ ਹੋਰ ਨੇ ਦੱਸਿਆ। ਜਦੋਂ ਸਾਡੀ ਟੀਮ ਦਾ ਮੈਂਬਰ ਲੈਣ ਗਿਆ, ਉਹਦੀ ਹਾਲਤ ਬਾਹਲੀ ਖਰਾਬ ਸੀ, ਤਾਂ ਨਾਲ ਹੀ ਟੈਂਪੂ 'ਚ ਅਸੀਂ ਕਿਹਾ ਇਹਨੂੰ ਵੀ ਬਿਠਾ ਲਿਆ ਨਾਲ, ਇਹਨੂੰ ਬਿਠਾਇਆ ਉਹਨਾਂ ਨੇ ਨਾਲ। ਪਾਣੀ ਪਿਲਾਇਓ ਵੀਰੇ ਨੂੰ, ਨੱਕੂ ਨੂੰ। ਤੇ ਜਦੋਂ ਟੈਂਪੂ 'ਚ ਇਕੱਠੇ ਹੀ ਆ ਰਹੇ ਸੀ, ਉਹ ਲੁਧਿਆਣੇ ਨੇੜੇ ਆ ਕੇ ਪੂਰਾ ਹੋ ਗਿਆ। ਤੇ ਆਖਰੀ ਜਿਹੜੀ ਪਾਣੀ ਦੀ ਘੁੱਟ ਪੀਤੀ ਉਹਨੇ ਹਰਨੇਕ ਸਿੰਘ ਦੇ ਹੱਥੋਂ ਪੀਤੀ ਹੈ। ਤੇ ਹਰਨੇਕ ਸਿੰਘ ਦੇ ਸਿਹਤਯਾਬੀ ਲਈ ਅਰਦਾਸ ਕਰਿਓ ਮੇਰੇ ਵੀਰੇ ਵਾਸਤੇ। ਸਾਧੂ ਸੁਭਾਅ ਦਾ ਬੰਦਾ, ਤੇ ਸਿਰ 'ਚ ਸੱਟ ਲੱਗ ਗਈ, ਟ੍ਰੀਟਮੈਂਟ ਹੋਇਆ ਨਹੀਂ ਪ੍ਰੋਪਰ। ਗਰੀਬਣੀ ਮਾਂ ਸਿਵਲ ਹਸਪਤਾਲ ਲੈ ਕੇ ਗਈ, ਉੱਥੇ ਉਹਨਾਂ ਨੇ ਜੇ ਦਾਖਲ ਕਰਕੇ ਟਾਂਕੇ ਲਾ ਦਿੰਦੇ ਜਾਂ 10 ਦਿਨ ਪੱਟੀਆਂ ਕਰ ਦਿੰਦੇ ਤਾਂ ਇਹਦੇ ਕੀੜੇ ਨਾ ਪੈਂਦੇ ਗਰੀਬ ਦੇ। ਦਿਹਾੜੀ ਕਰਦਾ, ਮਜ਼ਦੂਰੀ ਕਰਦਾ, 300-350 ਕਮਾਉਂਦਾ, ਉਹੀ ਮਾਂ ਖਾਂਦੀ, ਉਹੀ ਪੁੱਤ ਖਾਂਦਾ। ਜਦੋਂ ਉਹ ਵੀ ਹੁਣ ਹਟ ਗਿਆ, ਪੱਟੀ ਕਰਾਉਣ ਨੂੰ ਵੀ ਪੈਸੇ ਨਹੀਂ ਸੀ। ਤੇ ਅੱਜ ਇੱਥੇ ਸੁਪਨਿਆਂ ਦੇ ਘਰ ਆਏ, ਅਰਦਾਸ ਕਰਿਓ ਹਰਨੇਕ ਸਿੰਘ ਵਾਸਤੇ, ਇਹ ਵੀਰ ਠੀਕ ਹੋ ਕੇ ਆਪਣਾ ਚੰਗਾ ਜੀਵਨ ਬਤੀਤ ਕਰੇ, ਆਪਣੀ ਮਾਂ ਦੀ ਸੇਵਾ ਕਰੇ। ਮਾਂ ਤੇਰਾ ਕੀ ਨਾਂ?
ਮਨਜੀਤ ਕੌਰ।
ਮਨਜੀਤ ਕੌਰ। ਮਾਂ ਤੇਰੇ ਘਰ ਵਾਲਾ ਉਹ ਹੈ ਨਹੀਂਗਾ,
ਮਰ ਗਿਆ। 30 ਸਾਲ ਹੋ ਗਏ।
ਮਾਂ ਨੇ ਬੜੇ ਔਖੇ ਹੋ ਕੇ ਪਾਲਿਆ ਜਵਾਕ ਆਪਣੇ।
ਇਹਦੇ ਮਗਰ ਹੀ ਭਾਜੀ ਮੈਂ ਤੁਰੀ ਫਿਰਦੀ ਹਾਂ। ਪਿੰਡ ਪੱਧਰੀ ਆ ਤੇ ਮੈਂ ਵੱਲੇ ਪੇਕੇ ਆਪਣੇ ਰਹਿੰਦੀ ਹਾਂ।
ਅੱਛਾ, ਪੇਕੀ ਰਹਿੰਦੀ ਆ?
ਪੇਕੇ ਵੱਲੇ ਆ ਤੇ ਪਿੰਡ ਪੱਧਰੀ ਟਾਰੀ ਲੱਗੇ ਬਾਰਡਰ ਰੋਡ ਪੇਕੇ ਰਹਿੰਦੀ ਹਾਂ।
ਪੱਧਰੀ ਆ। ਅੱਛਾ, ਪੇਕੀ ਰਹਿੰਦੀ ਆ ਤੂੰ ਹੁਣ। ਕਰਿਓ ਇਸ ਗਰੀਬਣੀ ਮਾਂ ਵਾਸਤੇ ਅਰਦਾਸ ਤੇ ਮਾਂ ਦੇ ਇਸ ਪੁੱਤ ਵਾਸਤੇ ਅਰਦਾਸ, ਵੀਰਾ ਠੀਕ ਹੋ ਜਾਵੇ। ਦੇ ਦੇ ਪਾਣੀ, ਲੈ ਪਾਣੀ ਪੀ ਲੈ ਹਰਨੀਤ।
ਆਖਣਾ ਬੀਬੀ ਵੇਖ ਜ਼ਖਮ, ਮੇਰੇ ਕੋ ਵੇਖਿਆ ਨਾ ਜਾਣਾ, ਮੈਂ ਭੱਜ ਜਾਣਾ। ਜਦੋਂ ਇਹਨੇ ਮੈਨੂੰ ਆਖਣਾ ਬੀਬੀ ਵੇਖ ਕੀੜੇ ਵੇਖ ਜ਼ਖਮ, ਮੈਂ ਭੱਜ ਜਾਣਾ ਭਾਜੀ, ਮੇਰੇ ਕੋ ਵੇਖਿਆ ਨਾ ਜਾਣਾ ਜ਼ਖਮ।
ਮਾਂ ਮਜਬੂਰ ਕਿੰਨੀ ਹੋਊ ਉਹ, ਜਿਹੜੇ ਪੁੱਤ ਦੇ ਸਿਰ 'ਚ ਕੀੜੇ ਪਏ ਦੇਖ ਕੇ ਭੱਜ ਜਾਂਦੀ ਸੀ, ਪਰ ਕੁਝ ਕਰ ਨਹੀਂ ਸਕਦੀ। ਮਿੰਨਤਾਂ ਕਰਦੀ ਸੀ ਲੋਕਾਂ ਦੀਆਂ ਜਾ ਕੇ, ਡਾਕਟਰਾਂ ਦੀਆਂ ਜਾ ਕੇ। ਮੈਂ ਫਿਰ ਡਾਕਟਰਾਂ ਨੇ ਹਸਪਤਾਲ ਜਦੋਂ ਗਏ ਸਿਵਲ, ਉਹਨਾਂ ਨੇ ਦਾਖਲ ਨਹੀਂ ਕੀਤਾ?
ਹੁਣ ਨਾ ਦਾਖਲ ਨਹੀਂ ਕੀਤਾ, ਨਾ ਪੱਟੀ ਭਾਜੀ ਕਰਕੇ ਤਾਂ ਆਂਦੇ ਕੀੜੇ ਕੱਢ ਦਿੱਤੇ ਆ, ਪਿੰਡੋਂ ਪੱਟੀ ਕਰਾ ਜਾ ਕੇ। ਪਿੰਡੋਂ ਕਿਸੇ ਡਾਕਟਰ ਹੱਥ ਨਹੀਂ ਪਾਇਆ। ਬੜਿਆਂ ਡਾਕਟਰਾਂ ਕੋਲ ਗਈ, ਉਹਨਾਂ ਕਿਹਾ ਅਸੀਂ ਹੱਥ ਨਹੀਂ ਪਾਉਣਾ, ਹਸਪਤਾਲ ਲੈ ਜਾਓ।
ਮਤਲਬ ਪੱਟੀ ਵੀ ਨਹੀਂ ਕਰਦੇ, ਵਹਿੰਦੇ ਵੀ ਨਹੀਂ, ਜ਼ਖਮ ਵੀ ਨਹੀਂ ਵਹਿੰਦੇ ਉਹ।
ਤੇ ਭਰਜਾਈ ਮੇਰੀ ਹਸਪਤਾਲ ਜਾਂਦੀ ਸੀ,
ਅੱਛਾ, ਜ਼ਖਮ ਵੀ ਨਹੀਂ ਸੀ ਖੋਲ ਦੇਖਦੇ ਨਹੀਂ ਸੀ ਖੋਲ ਕੇ।
ਜ਼ਖਮ ਵਹਿੰਦੇ ਨਹੀਂ ਸੀ ਉਹ, ਪੱਟੀ ਕਰਨ ਤੋਂ ਦੂਰ ਦੀ ਗੱਲ ਹੋ ਗਈ ਹੈ।
ਵੇਂਦੇ ਹੀ ਨਹੀਂ, ਆਂਦੇ ਵੇਖਣਾ ਹੀ ਨਹੀਂ, ਹਸਪਤਾਲ ਲੈ ਜਾ, ਹਸਪਤਾਲ ਦਾ। ਫਿਰ ਮੇਰੀ ਭਰਜਾਈ ਨੇ ਵੱਡੇ ਦਾ ਜਰਾ ਕਰਕੇ ਤੇ ਕਿਸੇ ਨੇ ਕਿਹਾ ਵੀ ਨਸਵਾਰ ਪਾ ਦਿਓ।
ਹੂੰ
ਉਹਨੇ ਨਸਵਾਰ 2 ਦਿਨ ਪਾ ਕੇ ਤੇ ਪੱਟੀ ਕਰਤੀ, ਵੱਡਾ ਜਿਹਾ ਦਿਲ ਕਰਕੇ।
ਫਿਰ ਪੱਟੀ
ਆਂਦੀ ਦੀਦੀ ਕੀ ਕਰੀਏ ਹੁਣ, ਮਾਰ ਦਈਏ ਇਹਨੂੰ?
ਹੂੰ। ਅੱਛਾ, ਉਹਨੇ ਹੀ ਪੱਟੀ ਕਰੀ ਆਪ ਹੀ ਵਿਚਾਰੀ।
ਉਹਨੇ 2 ਦਿਨ ਪੱਟੀ ਕਰਦੀ ਰਹੀ ਆ, ਦੋ ਪੱਟੀਆਂ ਤਿੰਨ ਉਹਨੇ ਕੀਤੀਆਂ।
ਮਾਮੇ ਮੇਰੇ ਕੀਤੀ ਦੋ ਤਿੰਨ ਪੱਟੀ।
ਡਾਕਟਰ ਹੱਥ ਹੀ ਨਹੀਂ ਪਾਇਆ, ਆਂਦੇ ਨਹੀਂ ਹੱਥ ਹਾਂ ਪਾਉਣਾ ਇਹਨੂੰ, ਇਹਨੂੰ ਹਸਪਤਾਲ ਲੈ ਜਾ, ਇਹ ਡਾਕਟਰਾਂ ਵਾਲਾ ਕੰਮ ਨਹੀਂ ਹੈਗਾ।
ਯਾਰ ਸ਼ਰਮ ਕਰੋ ਯਾਰ ਬਾਈ ਡਾਕਟਰ, ਸ਼ਰਮ ਕਰੋ ਯਾਰ ਬਾਈ, ਐ ਨਾ ਕਰੋ ਯਾਰ। ਤੁਸੀਂ ਡਾਕਟਰ ਕਾਹਦੇ ਲਈ ਬਣੇ ਫਿਰ, ਜਾਂ ਡਾਕਟਰ ਨਾ ਕਹਾਓ ਜੀ। ਇਹਨਾਂ ਲੋੜਵੰਦ ਮਰੀਜ਼ਾਂ ਦੀ ਤੁਸੀਂ ਮਦਦ ਨਹੀਂ ਕਰ ਸਕਦੇ, ਪੱਟੀ ਨਹੀਂ ਕਰ ਸਕਦੇ, ਜਿਹਦੇ ਸਿਰ 'ਚ ਕੀੜੇ ਪੈ ਗਏ ਉਹਦਾ ਅਸੀਂ ਡਾਕਟਰਾਂ ਕੋਈ, ਅਸੀਂ ਤਾਂ ਪਾਪੀ ਕਲਯੁਗੀ ਬੰਦੇ, ਖੁਦ ਕੀੜੇ ਸਾਤੋਂ ਮਹਾਰਾਜ ਕੀੜੇ ਕਢਾਈ ਜਾਂਦਾ, ਤੁਸੀਂ ਤਾਂ ਡਾਕਟਰ ਹੋ ਯਾਰ। ਉਹ ਭਰਾਵੋ, ਥੋੜ੍ਹੀ ਜਿਹੀ ਤਾਂ ਜ਼ਿੰਮੇਵਾਰੀ ਨਿਭਾਓ ਯਾਰ ਆਪਣੀ। ਆਹ ਕਿੰਨੇ ਡਾਕਟਰਾਂ ਕੋਲੇ ਗਈ ਮਾਂ ਆਪਦੇ ਪੁੱਤ ਨੂੰ ਲੈ ਕੇ?
ਕਿਉਂ ਡਾਕਟਰਾਂ ਕੋਲ ਗਈ, ਕਿਉਂ ਕਿਸੇ ਨੇ ਹੱਥ ਆਂਦੇ ਹਸਪਤਾਲ ਆ ਜਾਈ, ਨਹੀਂ ਹੱਥ ਪਾਉਣਾ, ਭਜਾ ਦਿੰਦੇ ਰਹੇ ਸਾਨੂੰ ਮਾਰ ਹਾਰ ਕੇ ਰੋ ਖੱਪ ਕੇ ਮੈਂ ਬਹਿ ਜਾਣਾ, ਫੇਰ ਸਬਰ ਕਰਕੇ ਬਹਿ ਜਾਣਾ, ਮੈਂ ਕੀ ਕਰਾਂ।
ਚੌਂ ਕੋਲੇ ਲੈ।
ਫੇਰ ਮੇਰੀ ਭਰਜਾਈ ਕਹਿੰਦੀ ਦੀਦੀ ਲਿਆ ਆਪਾਂ ਨਸਵਾਰ ਪਾ ਕੇ ਪੱਟੀ ਕਰ ਦਈਏ ਇਹਨੂੰ, ਪੱਟੀ ਤੇ ਕਰੀਏ। ਸਾਰੀ ਸਾਰੀ ਰਾਤ ਤੁਰਿਆ ਫਿਰਦਾ ਰਹਿੰਦਾ ਵਾ, ਸੌਂਦਾ ਨੀ, ਇੱਥੋਂ ਸਿਰ ਫੜ ਲੈਣਾ, ਮੈਨੂੰ ਇੱਥੇ ਖਾ ਗਈ ਬੀਬੀ, ਇੱਥੇ ਕੀੜੇ ਆ ਗਏ, ਆ ਗਏ, ਰੋਟੀ ਵੀ ਨਹੀਂ ਖਾਂਦਾ,
ਰੋਟੀ ਭਾਜੀ ਬਈ ਬਹਿ ਨਹੀਂ ਖਾਧੀ ਜਾਂਦੀ, ਰੋਟੀ ਮੈਂ ਖਿੜ ਖੁੜ ਕੇ ਖਾਂਦਾ ਵੀ ਇੱਕ ਥਾਂ
ਮੈਂ ਉਹ ਵੀਡੀਓ ਦੇਖੀ ਜਿਹਦੀ ਚੀਕਾਂ ਮਾਰਦਾ ਇਹ।
ਚੀਕਾਂ ਮਾਰਦਾ ਬਹੁਤ ਦੁਖੀ ਹਾਂ ਭਾਜੀ ਮੈਂ, ਬਹੁਤ ਦੁਖੀ ਹਾਂ,
ਬਹਿ ਨਹੀਂ ਦਿੰਦੇ।
ਕੋਈ ਨਾ ਪੁੱਤ, ਇਹਨਾਂ ਮਾਵਾਂ ਵੱਲ ਤਾਂ ਦੇਖੋ ਯਾਰ, ਇਹਨਾਂ ਦੀਆਂ ਹਾਵਾਂ ਲੈ ਰਹੇ ਹੋ ਯਾਰ ਤੁਸੀਂ।
ਬਹੁਤ ਦੁਖੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।